ਉਹ ਟੈਂਕੀ ਨਾਲ ਨਾ ਬੁਝਾਈਏ, ਦੇਖੀਏ ਕਿ ਬੁਝੂਗੀ ਹੈ ਨਾ। ਇਹ ਇਹਨੂੰ ਕੁਝ ਨਹੀਂ ਹੁੰਦਾ, ਹਵਾ ਨਹੀਂ ਜੇ ਗੱਡੀ ਹੁਣ ਛੇਤੀ ਆ ਜੇ।
ਇਸੇ ਪ੍ਰਬੰਧਨ ਨੂੰ ਲੈ ਕੇ ਅਸੀਂ ਮਤਲਬ ਇਸ ਵਾਰ ਵੀ ਜਿਹੜਾ ਇੱਥੇ ਜ਼ਮੀਨ ਠੇਕੇ 'ਤੇ ਲੈ ਕੇ ਪਰਾਲੀ ਦਾ ਸਟਾਕ ਕਰ ਰਹੇ ਸੀਗੇ, ਅਤੇ ਸੋ ਤਕਰੀਬਨ ਅਸੀਂ ਲਗਭਗ ਇੱਕ ਮਹੀਨੇ ਤੋਂ ਇੱਥੇ ਕੰਮ ਕਰ ਰਹੇ ਹਾਂ, ਜਿਹਦੇ ਜਿਹਦੇ ਚੱਲਦਿਆਂ ਇੱਥੇ ਲਗਭਗ ਜਿਹੜਾ ਹੈਗਾ ਵੀ ਤਿੰਨ ਸੌ ਕਿੱਲੇ ਦੇ ਅਰਾਊਂਡ ਜਾਂ ਜਿਹੜਾ ਅਸੀਂ ਮਾਲ ਆ ਇੱਥੇ ਪਰਾਲੀ ਇੱਥੇ ਡੰਪ ਕਰ ਚੁੱਕੇ ਸੀਗੇ। ਸੋ ਜਿਹੜਾ ਕਿ ਤਕਰੀਬਨ ਅੰਦਾਜ਼ਾ ਇੱਕ ਕਿਹਾ ਜਾ ਸਕਦਾ ਵੀ ਪੈਂਤੀ ਚਾਲੀ ਲੱਖ ਰੁਪਏ ਦਾ ਨੁਕਸਾਨ ਆ ਜਿਹੜਾ ਹੋ ਚੁੱਕਿਆ। ਪਰ ਇਹ ਅਸੀਂ ਰਾਤ ਜਦੋਂ ਸਾਨੂੰ ਗਿਆਰਾਂ ਕੁ ਵਜੇ ਪਤਾ ਚੱਲਿਆ ਵੀ ਅੱਗ ਲੱਗ ਚੁੱਕੀ ਹੈ, ਤਾਂ ਅਸੀਂ ਤੁਰੰਤ ਹੀ FIRE ਬ੍ਰਿਗੇਡ ਨੂੰ ਕਾਲ ਕਰਤੀ ਅਤੇ FIRE ਬ੍ਰਿਗੇਡ ਨੂੰ ਚਲੋ ਥੋੜ੍ਹਾ ਦੂਰ ਨੇ, ਕੋਈ SANGRUR ਤੋਂ ਆਈ ਹੈ, ਕੋਈ ਨਾਭੇ ਤੋਂ ਆਈ ਹੈ, ਕੋਈ ਪਟਿਆਲੇ ਤੋਂ, ਆਉਂਦਿਆਂ ਟਾਈਮ ਲੱਗ ਗਿਆ, ਜਿਸ ਕਾਰਨ ਜਿਹੜੀ ਅੱਗ ਹੈ ਬਹੁਤ ਵੱਧ ਚੁੱਕੀ ਸੀਗੀ ਅਤੇ ਉਸ ਨੂੰ ਕੰਟਰੋਲ ਫਿਰ ਹੌਲੀ ਹੌਲੀ ਕੀਤਾ। ਪਰ ਜਿਹੜਾ ਕਿ ਇਹ ਡੰਪ ਸਾਰਾ ਮੱ ਮੱਚ ਚੁੱਕਿਆ, ਇਹਦੇ ਵਿੱਚ ਹੁਣ ਕੁਛ ਨਹੀਂ ਬਚਿਆ, ਹੰਡਰਡ ਪਰਸੈਂਟ ਲੋਸ ਹੋ ਚੁੱਕਿਆ ਜੀ।
ਅਹ ਕਿਹੜੀ ਕੰਪਨੀ ਆਪਣੀ ਜਿਹੜੇ ਕੰਪਨੀ ਥੋੜਾ ਬਣੀ ਹੈ ਜਿਹੜੀ, ਕਿਹਦੇ ਅਦਾਰੇ ਦੇ ਨਾਂ ਜਿਹੜੀ ਚੱਲਦੀ ਸੀ ਫਰਮ?
ਇਹ ਇਹ ਰਣਜੀਤ ਸਿੰਘ ਇਹਨਾਂ ਦੇ ਨਾਮ 'ਤੇ ਜਿਹੜੀ ਇਹ ਕਰ ਰਹੇ ਸੀਗੇ ਜੀ ਕੰਮ।
ਤਕਰੀਬਨ ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ ਜਦੋਂ ਅੱਗ ਲੱਗੀ ਹੈ? ਕੋਈ ਪਤਾ ਲੱਗਿਆ ਕੁਛ ਕਾਰਨ, ਜਿਵੇਂ ਕੋਈ ਅੱਗ ਕਸ ਤੋਂ ਅੱਗ ਲੱਗੀ ਹੈ?
ਸਾਨੂੰ ਸਾਢੇ ਗਿਆਰਾਂ ਜਾਂ ਪੌਣੇ ਬਾਰਾਂ ਦੇ ਵਿੱਚ ਇੱਥੇ ਜੇ ਸਾਨੂੰ ਮਤਲਬ ਪਤਾ ਲੱਗਿਆ।
ਨਹੀਂ, ਕੋਈ ਚੀਜ਼ ਜਿਵੇਂ ਬਿਜਲੀ ਦੇ ਸਰਕਟ ਨਾਲ ਲੱਗੀ ਹੈ ਜਾਂ ਕੋਈ ਕਿਸੇ ਚੀਜ਼ ਕੋਈ ਲੱਗਿਆ ਜਾਂ ਕੋਈ ਵੀ ਕਿਸੇ ਨੇ ਕੋਈ ਸ਼ਰਾਰਤਬਾਜ਼ੀ ਕਰੀ ਹੋਵੇ ਜਾਂ?
ਹੋ ਸਕਦਾ ਜੀ ਕਿਸੇ ਨੇ ਸ਼ਰਾਰਤ ਕਰੀ ਹੋਵੇ ਜਾਂ ਇਹ ਮਤਲਬ ਕੋਈ ਤਾਰ ਤਾਂ ਕੋਈ ਲੱਗ ਨਹੀਂ ਰਹੀ, ਕੋਈ ਵੀ ਮਤਲਬ ਕਾਰਨ ਆ ਜਿਹੜਾ ਹੋ ਸਕਦਾ। ਹੁਣ ਇਹਦਾ ਬਾਰੇ ਤਾਂ ਮਤਲਬ ਕੋਈ ਲਗਭਗ ਇੱਕ ਮਹੀਨਾ ਹੋਣ ਵਾਲਾ ਜੀ।
ਔਰ ਇਹ ਕਿੰਨੇ ਕੁ ਚਿਰ ਤੋਂ ਡੰਪ ਕਰ ਰਹੇ ਸੀ ਜੀ? ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਵੇਂ ਪ੍ਰਸ਼ਾਸਨ ਨੇ ਮਤਲਬ ਇਹ ਪੂਰਾ ਪੁਰਜੋਰ ਮਤਲਬ ਲੋਕਾਂ ਨੂੰ ਵੀ ਅਪੀਲ ਕੀਤੀ ਹੋਈ ਆ ਵੀ ਇਹ ਅੱਗ ਨਾ ਲਗਾਈ ਜਾਵੇ, ਅਤੇ ਕਿਸਾਨਾਂ ਨੂੰ ਵੀ ਮਤਲਬ ਕਿਹਾ ਜਾ ਰਿਹਾ ਵੀ ਤੁਸੀਂ ਪਰਾਲੀ ਬੇਲਸ ਬਣਾ ਕੇ ਮਤਲਬ ਇਕੱਠੀਆਂ ਕਰੋ ਅਤੇ ਇਸ ਨੂੰ ਫਿਰ ਇੰਡਸਟਰੀ ਨੂੰ ਦਿਓ। ਅਤੇ ਹੁਣ ਜਿਹੜਾ ਨੁਕਸਾਨ ਹੈ ਮਤਲਬ ਜਾਂ ਰਿਸਕ ਹੈ, ਇਹ ਕਿਸਾਨ ਆਪ ਲੈ ਕੇ ਸਟੋਕ ਕਰਕੇ ਆਪਦੇ ਸਿਰ 'ਤੇ ਲੈਂਦਾ, ਜਿਹੜਾ ਕਿ ਹੁਣ ਸਾਨੂੰ ਜਿਹੜਾ ਰਿਸਕ ਹੈ ਇਹ ਸਾਡੇ 'ਤੇ ਪੈ ਚੁੱਕਿਆ ਜੀ। ਅਤੇ ਅਸੀਂ ਇਹ ਮਦਦ ਚਾਹੁੰਦੇ ਹਾਂ ਸਰਕਾਰ ਤੋਂ ਵੀ ਸਾਡੀ ਕੁਛ ਨਾ ਕੁਛ ਮਦਦ ਕੀਤੀ ਜਾ ਸਕੇ, ਤਾਂ ਕਿ ਅਸੀਂ ਅੱਗੇ ਤੋਂ ਵੀ ਮਤਲਬ ਕੰਮ ਆ ਜਿਹੜਾ ਚਾਲੂ ਰੱਖ ਸਕੀਏ। ਨਹੀਂ ਇੰਨਾ ਨੁਕਸਾਨ ਝੱਲਣ ਦੇ ਬਾਵਜੂਦ ਮਤਲਬ ਅੱਗੇ ਤੋਂ ਇਹ ਕੰਮ ਕਰਨਾ ਬੜਾ ਮੁਸ਼ਕਿਲ ਹੋ ਸਕਦਾ ਜੀ।
ਜਿਹੜੀ ਮਸ਼ੀਨਰੀ ਹੈ ਤੁਹਾਡੀ ਆਪਦੀ ਪ੍ਰਾਈਵੇਟ ਹੈ ਜੀ?
ਹਾਂਜੀ, ਆਪਦੀ ਮਸ਼ੀਨਰੀ ਹੈ ਜੀ।
ਕਿੰਨੇ ਕੁ ਕਰੋੜ ਦੀ ਮਸ਼ੀਨ ਹੈ ਜਿਹੜੀ ਤੁਹਾਡਾ ਸਾਰਾ ਪ੍ਰੋਜੈਕਟ ਚਲਾਉਣ ਲਈ ਚਲਾ ਰਹੀ?
ਇਹ ਲਗਭਗ ਸੱਤਰ ਤੋਂ ਅੱਸੀ ਲੱਖ ਦਾ ਜਿਹੜਾ ਹੈਗਾ ਜੀ ਮਸ਼ੀਨਰੀ ਹੈਗੀ ਆ।
ਇਹ ਤਾਂ ਤਕਰੀਬਨ ਸਾਰੀ ਲੋਨ ਤੇ ਵਗੈਰਾ ਤੇ ਹੋਣੀ ਜੀ ਸਾਰੀ ਕੁਛ।
ਹਾਂਜੀ, ਕੁਛ ਪ ਪਹਿਲਾਂ ਦੇ ਨੇ ਅਤੇ ਪਿਛਲੇ ਸਾਲ ਵੀ ਮਸ਼ੀਨਰੀ ਲਈ ਆ, ਉਹ ਪੂਰੇ ਲੋਨ 'ਤੇ ਹੈ ਜੀ। ਹਾਂਜੀ, ਅਤੇ ਉਹਦੀਆਂ ਕਿਸ਼ਤਾਂ ਚੱਲ ਰਹੀਆਂ ਨੇ। ਸੋ ਇਸ 'ਚੋਂ ਅਸੀਂ ਮਤਲਬ ਕੰਮ ਕਰਕੇ ਇਸ 'ਚੋਂ ਮਤਲਬ ਜਿਹੜੀ ਕਿਸ਼ਤ ਆ ਉਹਦੀ ਕੱਢਦੇ ਹਾਂ ਜੀ।
ਸਰ, ਇਹਦੀ ਨਾ ਸਾਨੂੰ ਕਾਲ ਆਈ ਸੀ ਮੋਰਨਿੰਗ ਬਾਰਾਂ ਵੱਜ ਕੇ ਉਨੱਤੀ ਮਿੰਟ 'ਤੇ ਜੀ। ਇਹ ਜਦੋਂ ਅਸੀਂ ਮੌਕੇ 'ਤੇ ਆ ਕੇ ਦੇਖਿਆ ਤਾਂ ਅੱਗ ਬਹੁਤ ਸੀਗੀ ਅਤੇ ਅਸੀਂ ਨਾਲ ਦੀ ਨਾਲ ਆਫਿਸਰ ਸਾਹਿਬ ਨਾਲ ਗੱਲ ਕਰਕੇ ਪਟਿਆਲਾ ਤੋਂ, ਇੱਕ ਨਾਭੇ ਤੋਂ ਅਤੇ ਇੱਕ ਆਪਣੀ ਦੂਸਰੀ ਗੱਡੀ SANGRUR ਤੋਂ ਦੁਬਾਰਾ ਇੱਥੇ ਬੁਲਾਈ ਹੈ, ਤਾਂ ਅੱਗ 'ਤੇ ਕਾਬੂ ਥੋੜ੍ਹਾ ਬਹੁਤ ਪੈ ਗਿਆ, ਬਾਕੀ ਤੁਹਾਡੇ ਸਾਹਮਣੇ ਹੈ ਜੀ।
ਕੁਝ ਪਤਾ ਲੱਗਿਆ ਜੀ ਘਟਨਾ ਦਾ ਕੋਈ ਕਾਰਨ ਕੀ ਰਿਹਾ ਅੱਗ ਲੱਗਣ?
ਇਹ ਘਟਨਾ ਦਾ ਕਾਰਨ ਤਾਂ ਜੀ ਕੋਈ ਪਤਾ ਨਹੀਂ ਲੱਗਿਆ ਹਾਲੇ। ਇਹ ਜਿਹੜੀ PARALI ਸੀਗੀ, ਇਹ ਹੈਗੀ ਸੀਗੀ ਸੁਖਵਿੰਦਰ ਸਿੰਘ ਸਨ of Gurmeet Singh, ਇਹਨਾਂ ਦੀ PARALI ਸੀਗੀ ਜੀ ਇਹ। ਇਹਨਾਂ ਨੇ ਸਾਨੂੰ ਬਾਰਾਂ ਵੱਜ ਕੇ ਉਨੱਤੀ ਮਿੰਟ 'ਤੇ ਕਾਲ ਕੀਤੀ ਸੀਗੀ, ਕਹਿੰਦੇ ਵੀ ਸਾਡੇ ਇੱਦਾਂ ਕਰਕੇ FIRE ਕਾਲ ਹੋਈ ਹੈ, ਤੁਸੀਂ ਤੁਰੰਤ FIRE ਗੱਡੀ ਲੈ ਕੇ ਇੱਥੇ ਪਹੁੰਚੋ। ਅਸੀਂ ਮੌਕੇ 'ਤੇ ਚਾਰ ਗੱਡੀਆਂ ਨਾਲ ਅੱਗ 'ਤੇ ਕਾਬੂ ਪਾ ਕੇ।
ਪਰ ਅਸੀਂ ਦੇਖ ਰਹੇ ਹਾਂ ਵੀ ਹਾਲੇ ਵੀ ਗੱਠਾਂ ਬਹੁਤ ਤੇਜ਼ੀ ਨਾਲ ਮੱਚ ਰਹੀਆਂ ਨੇ, ਪਾਣੀ ਇੰਨਾ ਪਾਉਣ ਦੇ ਬਾਵਜੂਦ ਵੀ ਕੰਟਰੋਲ ਨਹੀਂ ਹੋ ਰਹੀ, ਵੀ ਮਤਲਬ ਕਾਫੀ ਵੱਡਾ ਬਣਿਆ ਸੀ ਉਰੇ ਗੱਠ।
ਜੀ ਸਰ, ਇੱਥੇ ਤਾਂ ਇਹਨਾਂ ਦੇ ਦੱਸਣ ਮੁਤਾਬਕ ਇਹ ਹੈ ਵੀ ਡੇਢ ਸੌ ਕਿੱਲੇ ਦੀ ਗੱਠ ਸੀ ਜੀ ਇੱਥੇ।